ਸਰਦਾਰ ਨਹੀਂ ਹੈਗੇ, ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ। ਦੂਜੀ ਗੱਲ ਆ, ਕੋਈ ਵਾਰਨਿੰਗ ਨਹੀਂ ਆ, ਕੋਈ ਮਾਫੀ ਨਹੀਂ ਆ, ਕੋਈ ਕੁਛ ਨਹੀਂ ਆ। ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣ, ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ। ਇਹ ਕੋਈ ਸਰਦਾਰ ਨਹੀਂ ਹੈ, ਕੋਈ ਕੁਛ ਨਹੀਂ ਆ। ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ। ਸਾਡੇ ਜਿਹੜੇ ਸਿੰਘ ਨੇ, ਇਹ ਥੋੜੇ ਜਿਹੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆਂ ਕਲੱਚ ਪਲੇਟਾਂ, ਇਹਨਾਂ ਦੇ ਰਿੰਗ ਸਾਰੇ ਪੈਣੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਹੈ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਹਾਂ ਲੋਕਾਂ ਦੇ ਕੋਲ ਵੀ ਹੁੱਲੜ ਪੀਜ਼ਾ ਵੀ ਇਹਨੂੰ ਬੇਸ਼ਰਮ ਵਾਲੀ ਪਹਿਲਾਂ ਇਹਨੇ ਗੱਲ ਕੀਤੀ, ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ। ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਆ ਤੁਹਾਡੇ ਚੈਨਲ ਰਾਹੀਂ ਕਿਸੇ ਤਰੀਕੇ ਨਾਲ ਬਾਹਲੀ।
ਕਿ ਦੁਨੀਆ ਬੜੀ ਭੈਣ ਚੋਦ, ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਆ, ਠੀਕ ਹੈ ਨਾ? ਦੁਨੀਆ ਅੱਗ ਬਬੂਲਾ ਹੋਈ ਆ। ਉਦੋਂ ਬਾਬਾ ਜੀ ਵੀ ਉਹਨਾਂ ਦੀ ਸਪੋਰਟ ਵਿੱਚ Jalandhar ਪਹੁੰਚੇ ਸੀ ਜਦੋਂ ਉਹਨਾਂ ਨੂੰ ਇਹ ਕੰਮ ਹੋਇਆ ਸੀ। ਕਾਫੀ ਦੁਨੀਆ ਉਹਨਾਂ ਦੀ ਸਪੋਰਟ ਵਿੱਚ ਖੜੀ ਹੋ ਗਈ ਸੀ। ਹਰ ਇੱਕ ਬੰਦਾ ਸਪੋਰਟ 'ਚ ਖੜਾ ਹੋਇਆ ਕਿ ਤੁਹਾਡਾ ਘਰ ਦਾ ਕੰਮ ਹੈ, ਤੁਹਾਡੇ ਆਪਣੇ ਮੀਆਂ ਬੀਬੀ ਦੇ ਕੋਲੋਂ ਇਹ ਚੱਕਰ ਹੋ ਗਿਆ, ਪਰ ਦੁਨੀਆ ਤੁਹਾਡੇ ਨਾਲ ਆ, ਤੁਸੀਂ ਪਰਵਾਹ ਨਾ ਕਰੋ। ਜਦੋਂ ਦੁਨੀਆ ਅੱਜ ਅੱਗ ਬਬੂਲਾ ਹੋਈ ਹੈ ਕਿ ਸਾਰੀ ਦੁਨੀਆ ਨੂੰ ਇਹਨਾਂ ਨੇ ਗਾਣਾ ਲਾ ਕੇ ਜਿਹੜੇ ਐਕਸ਼ਨ ਕਰਕੇ ਤੇ ਇੰਨੀ ਗੰਦੀ ਗਾਲ ਦਿੱਤੀ ਆ, ਇਹਦਾ ਮਤਲਬ ਕੀ ਆ? ਤੇ ਅੱਜ ਕਹਿੰਦੇ ਜੈਪੁਰ ਗਏ ਹੈਗੇ ਆ, ਕਿਸਮਤ ਚੰਗੀ ਹੈ, ਸਾਨੂੰ ਇੱਥੇ ਮਿਲੇ ਨਹੀਂ।
ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ, ਠੀਕ ਆ। ਉਹ ਸਾਨੂੰ ਇੰਨਾ ਇਹਦੀ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਕਿ ਇਹਨੇ ਇੰਨੀ ਕੁ ਬੇਇੱਜ਼ਤੀ ਸਾਡੀ ਕਰਾਈ। ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ, ਹੁਣ ਇਹਦੇ ਤੁਸੀਂ ਬਿਆਨ ਸੁਣ ਹੀ ਲਿਆ ਹੈ, ਇਹਨੇ ਸਾਰੀ ਦੁਨੀਆ ਨੂੰ ਕਹਿਤਾ ਹੈ, ਦੁਨੀਆ ਬੜੀ ਕਿੱਡੀ ਵੱਡੀ ਗੱਲ ਇਹਨੇ ਕਹੀ ਆ ਵੀ ਕੰਮ ਹਰਕਤਾਂ ਤੂੰ ਕਰ ਰਿਹਾ ਆ, ਸਰਦਾਰਾਂ ਦੇ ਨਾਂ ਦੇ ਉੱਤੇ ਤੂੰ ਕਲੰਕ ਆ, ਤੂੰ ਕੋਈ ਸਰਦਾਰ ਨਹੀਂ ਆ। ਬਿੱਗ ਬੋਸ ਜਾਣ ਦੇ ਕਰਕੇ ਤੂੰ ਇਹ ਸਾਰਾ ਆਪਣਾ ਖੇਡ ਰਚਾਇਆ ਆ। ਤੇਰੀ ਦੁਕਾਨ ਤੇ ਸ਼ੌਪ ਦੇ ਬਾਹਰ ਖੜੇ ਆ, ਤੇਰੀ ਸ਼ੌਪ ਬੰਦ ਕਰਾ ਦਾਂਗੇ, ਮਾਫੀ ਮੰਗ ਲਾ। ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਉਣੀ ਹੈਗੀ, ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ, ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ, ਕੀ ਕਹਿ ਰਹੇ ਆ ਆਪਾਂ, ਕੀ ਮੈਸੇਜ ਦੇ ਰਹੇ ਆ? ਇਹ ਸਾਰਿਆਂ ਨੂੰ ਕਹਿ ਰਿਹਾ, ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਆ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਆ ਗਏ ਆ।
ਤੇ ਹੁਣ ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਮਿਲੇ ਤੁਹਾਨੂੰ?
ਉਹ ਮਿਲੇ ਹੀ ਨਹੀਂ ਉਹਨਾਂ ਦਾ ਜਿਹੜੇ ਸਟਾਫ ਆ, ਉਹਨੂੰ ਕਿਹਾ ਵੀ ਨੰਬਰ ਦੇ, ਫੇਰ ਅਸੀਂ ਕੋਈ ਐਕਸ਼ਨ ਕਰ ਦਾਂਗੇ। ਮੈਂ ਅੱਧੇ ਘੰਟੇ ਦਾ ਟਾਈਮ ਦੇਣਾ, ਆਪਾਂ ਘੰਟਾ ਟਾਈਮ ਹੈਗਾ ਉਹਨਾਂ ਦੇ ਕੋਲੋਂ ਦੀ ਦੇ ਦੇਣ, ਠੀਕ ਹੈ, ਨਹੀਂ ਤਾਂ ਮੈਂ ਫਿਰ ਉਹ ਐਕਸ਼ਨ ਕਰ ਦਾਂਗਾ ਜੋ ਆਪਣੇ ਆਪ ਹੀ ਸਾਰੇ ਵੱਡੇ ਹੋਣਗੇ।
ਨੰਬਰ ਬੰਦ ਆ ਰਿਹਾ ਜਿਹੜਾ ਦੇਖੋ, ਨੰਬਰ ਤੇ ਟਰਾਈ ਕਰਦੇ, ਨੰਬਰ ਬੰਦ ਆ ਰਿਹਾ।
ਇਹ ਆਪਣੇ ਆਪ ਹੀ ਵੱਡੇ ਹੋਣਗੇ।
ਜਿਸ ਤਰ੍ਹਾਂ ਵੀਡੀਓ 'ਚ ਅਪਸ਼ਬਦ ਬੋਲੇ ਗਏ ਹੈ,
ਹਾਂ,
ਹੈਂ?
ਵੀਡੀਓ ਦੇ ਵਿੱਚ ਅਪਸ਼ਬਦ ਬੋਲੇ ਗਏ ਹੈ, ਗਾਲ ਤੱਕ ਕੱਢੀ ਗਿਆ, ਤੇ ਉਹ ਵੀਡੀਓ ਡਿਲੀਟ ਕਰਾਉਣ ਲਈ ਵੀ ਕਿਹਾ ਗਿਆ।
ਹਾਂ, ਬੋਲੇ। ਹਾਂ, ਬਿਲਕੁਲ।
ਬਿਲਕੁਲ ਜੀ, ਵੀਡੀਓ ਡਿਲੀਟ ਕਰਾ ਲਿਓ।
ਮੈਂ ਉਹੀ ਕਹਿੰਦਾ ਉਹਨੂੰ ਡਿਲੀਟ ਕਰਾਉਣ ਉਹਨੂੰ। ਇਹ ਕੀ ਸ਼ਬਦ ਬੋਲਦੇ ਪਏ ਵੀ ਤੁਸੀਂ, ਕੀ ਪਬਲਿਸਿਟੀ ਯਾਰ, ਤੁਸੀਂ ਕੋਈ ਸ਼ਰਮ ਕਰ ਲਓ, ਤੁਸੀਂ ਸਰਦਾਰ ਬੰਦੇ ਹੋ। ਪਹਿਲਾਂ ਤੁਸੀਂ ਪਹਿਲਾਂ ਸਰਦਾਰਾਂ ਦੀ ਬਦਨਾਮੀ ਕਰਾਤੀ, ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ, ਸਾਰੀ ਦੁਨੀਆ ਨੂੰ ਕਹਿ ਰਹੇ ਹੋ। ਮੈਂ ਤਾਂ ਹੈਰਾਨ ਹੈ ਵੀ ਹੁਣ ਉਹ ਇੱਥੇ ਮੈਨੂੰ ਮਿਲਿਆ ਨਹੀਂ, ਉਹ ਕਹਿੰਦੇ ਜੈਪੁਰ ਗਿਆ ਆ। ਤੇ ਮੈਂ ਕਹਿੰਦਾ ਵੀ ਕੋਈ ਵੀ ਇਦਾਂ ਦੀ ਦੁਕਾਨ ਨਹੀਂ, ਕੋਈ ਵੀ ਇਦਾਂ ਦਾ ਸਟਾਫ ਨਹੀਂ, ਕੋਈ ਵੀ ਇਦਾਂ ਦੀ ਲੋਕੇਸ਼ਨ ਨਹੀਂ ਹੁੰਦੀ ਹੈਗੀ ਵੀ ਜਿਹੜਾ ਕਿ ਦੁਕਾਨ ਦੇ ਉੱਤੋਂ ਪਿੱਛੋਂ ਨੈਟਵਰਕ ਨਾ ਹੋਵੇ। ਹਰੇਕ ਦੀ ਪਿੱਛੇ ਲੋਕੇਸ਼ਨ ਹੁੰਦੀ ਆ। ਇਹ ਸਟਾਫ ਨੂੰ ਸਾਰਾ ਪਤਾ ਹੈ। ਉਹਨਾਂ ਨੂੰ ਐ ਆ ਵੀ ਇਹ ਬਾਬੇ ਆਏ ਆ, ਚੱਲ ਜਾਣਗੇ। ਅਸੀਂ ਉੱਦਾਂ ਜਾਣ ਵਾਲੇ ਹੈ ਨਹੀਂ, ਅਸੀਂ ਦਰੀ ਵਿਛਾ ਕੇ ਬੈਠਣ ਲੱਗੇ ਆ। ਹਾਂਜੀ।
ਅੱਜ ਬਾਕੀ ਚੈਨਲਾਂ ਦਾ ਹੀ ਸੁਨੇਹਾ ਅਸੀਂ ਗਾਇਕਾਂ ਨੂੰ ਦੇਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ ਗਾ ਰਹੇ ਆ, ਗੰਦੇ ਮੰਦੇ ਗਾਣੇ ਗਾ ਰਹੇ ਆ, ਉਹ ਬੰਦ ਹੋ ਜਾਓ, ਬਾਜ ਆ ਜਾਓ। ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ। ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ। ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ, ਹੌਸਲਾ ਦੇ ਗਏ ਚੰਗੀ ਤਰ੍ਹਾਂ ਕਿ ਗੁਰਮੁਖਾ ਕੋਈ ਨਹੀਂ, ਜੋ ਲੰਘ ਗਿਆ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਧਿਆਨ ਰੱਖਣਾ। ਪਰ ਇਹ ਤਾਂ ਬਹੁਤ ਹੀ ਜ਼ਿਆਦਾ, ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ, ਸਾਡੇ ਦਾੜਾ ਪ੍ਰਕਾਸ਼ ਆ, ਫਿਰ ਤਾਂ ਲੰਡੀ ਪੁੱਚੀ ਗਾਣਿਆਂ ਦੀ ਵੀਡੀਓ ਪਾਉਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਦਸਤਾਰ ਆ ਸਿਰ ਦੇ ਉੱਤੇ। ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਹੈ। ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ, ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ, ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ, ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ। ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ, ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਪਾਈ, ਉਹਨਾਂ ਨੇ ਪਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ। ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ, ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ, ਤੁਸੀਂ ਜਾ ਕੇ ਗਲਤ ਕੀਤਾ। ਅੱਜ ਵੀ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ, ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ। ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ, ਪਰ ਅਸੀਂ ਕਿਹਾ ਨਹੀਂ, ਸਾਡਾ ਫਰਜ਼ ਸੀ ਹੌਸਲਾ ਦੇਣਾ। ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਕਰੋ, ਬਾਅਦ ਚੋਂ ਵੀ ਅਸੀਂ ਤੁਹਾਡੇ ਨਾਲ ਆ। ਨਹੀਂ, ਗਲਤ ਕੰਮ ਦੇ ਅਸੀਂ ਨਾਲ ਨਹੀਂ। ਜੇ ਕੋਈ ਡਿੱਗਦਾ ਹੈ, ਉਹਨੂੰ ਅਸੀਂ ਚੱਕਦੇ ਆ। ਜੇ ਕੋਈ ਸਿਰ ਤੇ ਹੀ ਚੜ੍ਹਨ ਨੂੰ ਕਰੇ, ਉਹਨੂੰ ਫਿਰ ਘੁਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਉਂਦਾ।
ਤੇ ਜੇ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੀ ਗਈ ਤਾਂ ਅਗਲੀ ਕਾਰਵਾਈ?
ਤੇ ਮਾਫੀ ਨਾ ਮੰਗੀ ਗਈ, ਫਿਰ
ਤੇ ਫਿਰ ਦੁਕਾਨ ਬੰਦ ਹੋਊਗੀ।
ਉਹ ਖਾਲਸਾ ਮੰਗਾ ਸਕਦਾ ਹੈ।
ਛਿੱਤਰ ਤਾਂ ਹੈ ਹੀ ਹੈ।
ਮੈਂ ਤੇ ਵੱਡੇ ਵੱਡਿਆਂ ਤੋਂ ਖਾਲਸਿਆਂ ਨੇ ਮਾਫੀਆਂ ਮੰਗਾ ਲਈਆਂ।
ਖਾਲਸਾ ਤੇ ਬੈਠੇ ਆ, ਜੇ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ। ਜਦੋਂ ਰੋਡ ਹੈ ਨਾ 2 ਮਿੰਟ ਜਾਮ, ਦੁਕਾਨ ਹੋਈ ਬੰਦ, ਉਹਨਾਂ ਦੀਆਂ ਨਿਕਲ ਗਈਆਂ ਚੀਕਾਂ। ਸਾਡੇ ਸਿੱਖ ਧਰਮ ਦੇ ਅੱਗੇ ਬਦਨਾਮ ਕੀਤਾ ਜਾ ਰਿਹਾ। ਸਾਡੇ ਸਿੱਖ ਧਰਮ ਦੇ ਵੀ ਆਗੂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਵੱਡੇ ਵੱਡੇ ਮਸਲਿਆਂ 'ਤੇ ਆ ਕੇ ਮੀਟਿੰਗਾਂ ਕਰ ਲੈਂਦੇ ਆ, ਵੱਡੇ ਵੱਡੇ ਢਿੱਡ ਕੱਢ ਕੇ ਬਹਿ ਜਾਂਦੇ ਆ, ਵੱਡੇ ਵੱਡੇ ਸ੍ਰੀ ਸਭਾ ਪੜ੍ਹ ਲੈਂਦੇ ਆ।
ਇੱਥੇ ਚੱਦਰ ਮੰਗਾ ਦਿਓ ਗੁਰੂ ਘਰੋਂ, ਦਰੀ ਮੰਗਾ ਲਓ, ਦਰੀ ਵਿਛਾਉਣੀ ਆ, ਦਰੀ ਦਰੀ ਵਿਛਾਉਣੀ, ਦਰੀ।
ਇਹੋ ਜਿਹੇ ਮੁੱਦੇ ਕਿਹਨਾਂ ਨੇ ਸੰਭਾਲਣੇ ਆ? ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ, ਉਹਨਾਂ ਨਾਲ ਤੁਰਨ ਨੂੰ ਤਿਆਰ ਨਹੀਂ ਹੁੰਦੇ। ਜੇ ਸਾਡੀ ਸਰਮੌਰ ਸੰਸਥਾ ਹੀ ਕਾਇ ਜੋਗੀ ਹੋਵੇ ਨਾ, ਸਤਿਕਾਰਯੋਗ ਅਕਾਲ ਤਖਤ ਸਾਹਿਬ ਮੈਂ ਨਮਸਤਾ ਕਰਦੇ ਉੱਤੇ, ਪਰ ਇਹ ਬਾਦਲ ਦਲ ਦੀਆਂ ਜੇਬਾਂ ਚੋਂ ਜਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ। ਜੇ ਉਹ ਸਾਡੇ ਕਿਤੇ ਸਿੰਘਾਂ ਚੋਂ ਕੋਈ ਖਾਲਸੇ ਚੋਂ ਇੱਕ ਵੀ ਬਹਿ ਜੇ ਨਾ, ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨੁਮਾਈ ਕਿੱਦਾਂ ਹੁੰਦੀ ਆ। ਪਰ ਇਹਨਾਂ ਨੇ ਗਦਰ ਗੰਦ ਪਾਤਾ, ਤਾਂ ਹੀ ਇਹੋ ਜਿਹੇ ਸੂਆਂ ਉੱਠਦੀਆਂ ਨੇ। ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬੜੇ ਆ ਨਾ, ਉਹ ਖਾਲਸੇ ਨੂੰ ਆਉਂਦੇ ਆ। ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਦੀ ਹੁਣ ਤੱਕ ਪਰਵਾਹ ਕੀਤੀ, ਹੁਣ ਨਹੀਂ ਅਸੀਂ ਪਰਵਾਹ ਕਰਦੇ ਉੱਤੇ ਵਾਲੇ।
ਬਾਬਾ ਜੀ, ਗਾਇਕਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ
ਹਾਂਜੀ,
ਬਿਲਕੁਲ ਬਿਲਕੁਲ ਜੀ,
ਗਾਇਕਾਰਾਂ ਤੇ ਜਿਹੜੇ ਗਾਉਂਦੇ ਆ ਇਦਾਂ ਦੇ
ਬਿਲਕੁਲ ਬਿਲਕੁਲ
ਜਿਹੜਾ ਵੀ
ਗਾਣੇ।
ਬਿਲਕੁਲ, ਜਿਹੜਾ ਵੀ ਨਾ
ਬੰਦਾ ਰੋਂਗ ਚੱਲਦਾ, ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਫੋਨ ਤੇ ਇਹਨਾਂ ਨਾਲ ਜਾਂ ਕੰਟੈਕਟ ਹੋਇਆ ਤੁਹਾਡਾ?
ਬਿਲਕੁਲ ਗੱਲਬਾਤ ਨਹੀਂ ਹੋਈ। ਸਾਨੂੰ ਬਾਹਰੋਂ ਕਾਲਾਂ ਆਈਆਂ, ਬਾਹਰੋਂ ਵੀਡੀਓ ਆਈਆਂ, ਵੇਖ ਕੇ ਮਨ ਦੁਖੀ ਹੋਇਆ। ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾ ਨਾਲ ਤੇ ਦੁੱਖ ਜ਼ਾਹਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ, ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹੋਏ ਤੁਹਾਡੇ ਨਾਲ ਖੜੇ, ਅੱਜ ਤੁਸੀਂ ਸਾਨੂੰ ਰੋਂਗ ਸ਼ਬਦ ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ ਤੇ ਇਹ ਮਤਲਬ ਤੁਹਾਡੇ ਲਈ ਚੰਗੀ ਗੱਲ ਨਹੀਂ। ਉਹਨਾਂ ਲੋਕਾਂ ਦੀਆਂ ਕਾਲਾਂ ਆਈਆਂ, ਦਰਦ ਲੈ ਕੇ ਅੱਜ ਵੀਡੀਓ ਵੇਖ ਕੇ ਪਹੁੰਚੇ ਆ।
ਤੇ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ, ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ। ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨਮਕ ਹਰਾਮੀ ਕੀਤੀ, ਸਾਡੇ ਸਾਥ ਦੇਣ ਦਾ ਗਲਤ ਪਰਿਣਾਮ ਨਿਕਲਿਆ। ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਂਦਾ ਨਹੀਂ, ਸਾਥ ਦੇਣੋਂ ਲੋਕ ਹਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਛ ਆ, ਕੁੱਤੇ ਦੀ ਪੂਛ ਹੀ ਰਹਿੰਦੀ, ਉਹ ਕਦੀ ਸਿੱਧੀ ਨਹੀਂ ਹੁੰਦੀ।
ਬਾਬੇ, ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕੀ ਹੈ ਇੰਨਾ ਕੁਝ ਵੀਡੀਓ ਵਾਇਰਲ ਹੋਣ ਤੋਂ ਬਾਅਦ?
ਫੀਲ ਤਾਂ ਹੋਣੀ ਨਹੀਂ ਫਿਰ ਵੀਡੀਓ ਪੈਣ ਦਾ ਮਤਲਬ ਹੀ ਨਹੀਂ ਸੀ, ਹੈਨਾ?
ਨਹੀਂ ਜੀ, ਬਿਲਕੁਲ ਨਹੀਂ, ਮਤਲਬ ਹੀ ਨਹੀਂ।
ਜੇ ਫੀਲ ਹੋਇਆ ਹੁੰਦਾ, ਹੁਣ ਜਿਨ੍ਹਾਂ ਨੇ ਸਾਥ ਦਿੱਤਾ, ਹਮਦਰਦੀ ਜਤਾਈ ਬਣਦੀ ਸੀ ਉਦੋਂ, ਅਸੀਂ ਵੀ ਨਾਲ ਖੜੇ ਬਣਦਾ ਸੀ ਉਦੋਂ, ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਸਾਰਿਆਂ ਨੂੰ ਮੈਸੇਜ ਦਿੰਦੇ ਆ, ਸੁਨੇਹਾ ਦਿੰਦੇ ਆ, ਸਾਰੇ ਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਲਾਹਣਤਾਂ ਪਾ ਕੇ ਸਮਝਾਓ।
ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ, ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਰਲ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ, ਪਰ ਇਹੋ ਜਿਹੀਆਂ ਕਰਤੂਤਾਂ ਵੇਖ ਕੇ ਮੈਂ ਗਰੰਟੀ 100% ਕਹਿ ਸਕਦਾ ਕਿ ਵੀਡੀਓ ਨਾ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਰਲ ਕੀਤੀ ਆ।
ਇੱਕ ਤੁਹਾਨੂੰ
ਇਹਦੇ ਪਿੱਛੇ ਮਕਸਦ ਕੀ ਹੈ ਇਹਨਾਂ ਦਾ, ਕਿੰਨੀ ਕੁ ਗਿਰੀ ਸੋਚ ਵਾ, ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਆ।
ਜਿਹੜੀ
ਤੇ ਬਾਬੇ, ਕਿੰਨੀ ਦੇਰ ਤੱਕ ਇੱਥੇ ਏਦਾਂ ਹੀ ਧਰਨਾ?
ਅਸੀਂ ਇੱਥੇ ਹੀ ਆ ਜੀ ਆਪਣੇ ਖਾਲਸੇ ਦੀ ਪਿੱਛੇ ਤੱਕ, ਜਿੰਨਾ ਚਿਰ ਸਾਨੂੰ ਪਿੱਛੋਂ ਹੁਕਮ ਨਹੀਂ ਆਉਂਦਾ, ਜਿਨ੍ਹਾਂ ਦੇ ਬੱਧੇ ਆਏ ਆ ਵੱਡੇ ਮਹਾਂਪੁਰਖਾਂ ਦੇ ਨਹੀਂ ਆਉਂਦਾ, ਖਾਲਸਾ ਇੱਥੇ ਰਹੂਗੀ। ਜਿੰਨਾ ਚਿਰ ਕੋਈ ਸਪਸ਼ਟੀਕਰਨ ਨਹੀਂ ਆਉਂਦਾ, ਗੱਲ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੇ ਪਹਿਰੇ
ਤੇ ਹੁਣ ਇਹਨਾਂ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨਾਲ ਜਾਂ ਕੁਝ?
ਸਟਾਫ ਨੇ ਗੱਲਬਾਤ ਕੀਤੀ, ਆਪ ਕੀਤੀ ਖੁਦ, ਇਹਨਾਂ ਦੀ ਮੈਡਮ ਨਾਲ ਵੀ ਹੋਈ। ਉਹ ਕਹਿੰਦੀ ਉਹ ਜੈਪੁਰ ਗਏ ਨੇ, ਉਹਨਾਂ ਕੱਲ ਨੂੰ ਆ ਜਾਣਾ ਵਾ। ਸਟਾਫ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਮੁੜ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਕਾਲ ਕਰ ਲਓ, ਨੰਬਰ ਲੈ ਲਓ। ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ, ਗੱਲ ਕਰਨ ਦਾ ਕੋਸ਼ਿਸ਼ ਕੀਤੀ, ਇਹਨਾਂ ਦਾ ਸੁੱਚ ਆਫ ਆ ਰਿਹਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਗਏ, ਸਟਾਫ ਨੇ ਦੱਸ ਦਿੱਤਾ ਹੋਇਆ। ਉਸ ਤੋਂ ਬਾਅਦ ਉਹਨੇ ਸੁੱਚ ਆਫ ਕਰ ਲਿਆ।
ਠੀਕ ਹੈ ਜੀ।
ਆ ਜਿਹੜੀ ਤੁਸੀਂ ਨਮੂਨੇ ਤੌਰ ਤੇ ਵੀਡੀਓ ਦੇਖੋ, ਆਹ ਵਾਲੀ ਵੀਡੀਓ ਹੈ ਜਿੱਥੇ ਅਸਲ ਸੈਂਪਲ ਹੈ
ਬਾਬੇ, ਇਹਦੇ ਵਿੱਚ ਦੁਨੀਆ ਦਾ ਕੀ
ਇਸ ਵੀਡੀਓ ਦੇ। ਹਾਏ ਰੇ ਦੁਨੀਆ ਕੈਸੀ ਜੇ ਕਿਆ ਕਿਆ ਰੰਗ ਦਿਖਾਏ, ਦੁਨੀਆ ਬੜੀ ਭੈਣ ਚੋਦ। ਇਹ ਗਾਲ ਵਿੱਚ ਕੱਢੀ ਹੋਈ,
ਦੁਨੀਆ ਦਾ ਕੀ ਕਸੂਰ ਹੈ ਜੀ?
ਦੁਨੀਆ ਦਾ ਕੀ ਕਸੂਰ ਹੈ ਇਹਦੇ ਵਿੱਚ?
ਇਹ ਤੇ ਦੁਨੀਆ ਦਾ ਕੀ
ਇਹਦਾ
ਵੀਡੀਓ ਇਹਨਾਂ ਵੱਲੋਂ।
ਕਸੂਰ ਹੈ?
ਕੋਈ ਕਸੂਰ ਨਹੀਂ।
ਤੁਸੀਂ ਕਸੂਰ ਕੀਤਾ ਤੇ ਤੁਸੀਂ ਕਸੂਰ ਦੀ ਸਜ਼ਾ ਭੁਗਤੀ, ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ?
ਦੇਖੋ ਜੇ ਇਹ ਤਾਂ ਇੱਕ ਅਸੀਂ ਨਮੂਨਾ ਹੀ ਦਿਖਾਇਆ ਛੋਟੀ ਜਿਹੀ।
ਕਸੂਰ ਹੁਣ ਉਹਨਾਂ ਦਾ ਕੱਢ ਰਹੇ ਆ।
ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਸਾਰਿਆਂ ਨੂੰ। ਇਹਨਾਂ ਕੱਲਾ ਸਹਿਜ ਰੋੜੇ ਨੂੰ ਨਹੀਂ, ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ, ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇ ਰਹੇ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰਾਮ ਤੇ, ਆਮ ਫੇਸਬੁੱਕਾਂ ਤੇ, ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗ ਆ, ਉਹ ਬਿਲਕੁਲ ਗਲਤ ਕਰ ਰਹੀਆਂ। ਇਹੋ ਜਿਹਾ ਕੰਮ ਨਾ ਕਰੋ, ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਰ, ਜਿਹੜੇ ਇਹੋ ਜਿਹੇ ਗਾਣੇ ਗਾਉਂਦੇ ਨੇ ਸਿੰਗਰ ਤੋਂ, ਉਹਨਾਂ ਨੂੰ ਵੀ ਕੋਈ ਮੈਸੇਜ?
ਉਹਨਾਂ ਨੂੰ ਮੈਸੇਜ ਨਾਲ ਸੁਨੇਹਾ, ਸਾਡੀ ਚੇਤਾਵਨੀ ਆ।
ਬਿਲਕੁਲ, ਇਹ ਤਸਵੀਰਾਂ ਤੁਹਾਨੂੰ
ਹੁਣ ਗੱਲ ਤਾਂ ਇਹ ਆ, ਸਾਡੀ ਉਹ ਪਹੁੰਚ ਨਹੀਂ ਪਹੁੰਚਦੀ ਉਹਨਾਂ ਤੱਕ, ਹਨਾ? ਜੇ ਅਸੀਂ ਪਹੁੰਚ ਜਾਈਏ, ਸਾਡੇ ਹੱਥ 'ਚ ਲੱਗ ਜਾਣ, ਉਹਨਾਂ ਦੀਆਂ ਵੀ ਲੱਤਾਂ ਤੋੜਾਂਗੇ। ਅਸੀਂ ਸਮਝਾ ਦਿੰਦੇ ਆ ਕਿ ਸੁਧਰ ਜਾਓ ਚੰਗੀ ਤਰ੍ਹਾਂ।
ਪਰ ਇਹ ਗੱਲ ਇਹ ਵੀ ਨਹੀਂ ਕਿ ਪਹੁੰਚ, ਬਾਬਾ ਜੀ ਨੇ ਪਹੁੰਚ ਕੀਤੀ, ਸੱਚੀ ਗੱਲ ਆ। ਪਹੁੰਚ ਪਹੁੰਚਾਉਣ ਦਾ ਤਰੀਕਾ ਵਾ, ਦੋ ਚ ਚੌਥੀ, ਪੰਜਵੀਂ, ਛੇਵੀਂ ਵਾਰੀ ਜਦੋਂ ਕਿਸੇ ਦੇ ਪਿੱਛੇ ਕੋਈ ਲੱਗ ਜਾਏ ਨਾ, ਫਿਰ ਪਹੁੰਚ ਹੋ ਜਾਂਦੀ ਹੁੰਦੀ ਆ। ਇਸ ਕਰਕੇ ਉਹ ਵੀ ਜਿਹੜੇ ਬੰਦੇ ਦੇ ਪੁੱਤ ਬਣ ਜਾਣ, ਸਾਡੇ ਪੰਜਾਬ 'ਚ ਕਲਚਰ ਨਾ ਖਰਾਬ ਕਰਨ। Jalandhar ਵਿਖੇ ਪਹੁੰਚੇ ਹੋਏ ਆ ਸਾਰੇ ਸਿੰਘ ਕਿ ਦੁਨੀਆ ਬੜੀ ਭੈਣ ਚੋਦ, ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਆ, ਠੀਕ ਹੈ ਨਾ? ਦੁਨੀਆ ਅੱਗ ਬਬੂਲਾ ਹੋਈ ਆ। ਉਦੋਂ ਬਾਬਾ ਜੀ ਵੀ ਉਹਨਾਂ ਦੀ ਸਪੋਰਟ ਵਿੱਚ Jalandhar ਪਹੁੰਚੇ ਸੀ ਜਦੋਂ ਉਹਨਾਂ ਨੂੰ ਇਹ ਕੰਮ ਹੋਇਆ ਸੀ। ਕਾਫੀ ਦੁਨੀਆ ਉਹਨਾਂ ਦੀ ਸਪੋਰਟ ਵਿੱਚ ਖੜੀ ਹੋ ਗਈ ਸੀ। ਹਰ ਇੱਕ ਬੰਦਾ ਸਪੋਰਟ 'ਚ ਖੜਾ ਹੋਇਆ ਕਿ ਤੁਹਾਡਾ ਘਰ ਦਾ ਕੰਮ ਹੈ, ਤੁਹਾਡੇ ਆਪਣੇ ਮੀਆਂ ਬੀਬੀ ਦੇ ਕੋਲੋਂ ਇਹ ਚੱਕਰ ਹੋ ਗਿਆ, ਪਰ ਦੁਨੀਆ ਤੁਹਾਡੇ ਨਾਲ ਆ, ਤੁਸੀਂ ਪਰਵਾਹ ਨਾ ਕਰੋ। ਜਦੋਂ ਦੁਨੀਆ ਅੱਜ ਅੱਗ ਬਬੂਲਾ ਹੋਈ ਹੈ ਕਿ ਸਾਰੀ ਦੁਨੀਆ ਨੂੰ ਇਹਨਾਂ ਨੇ ਗਾਣਾ ਲਾ ਕੇ ਜਿਹੜੇ ਐਕਸ਼ਨ ਕਰਕੇ ਤੇ ਇੰਨੀ ਗੰਦੀ ਗਾਲ ਦਿੱਤੀ ਆ, ਇਹਦਾ ਮਤਲਬ ਕੀ ਆ? ਤੇ ਅੱਜ ਕਹਿੰਦੇ ਜੈਪੁਰ ਗਏ ਹੈਗੇ ਆ, ਕਿਸਮਤ ਚੰਗੀ ਹੈ ਸਾਨੂੰ ਇੱਥੇ ਮਿਲੇ ਨਹੀਂ, ਪਰ ਇਹਦੀ ਕਲੈਰੀਫਿਕੇਸ਼ਨ ਫੋਨ ਤੇ ਦੇਣਗੇ। ਇਹ ਗਾਣਾ ਪਾਉਣ ਦੀ ਵਜ੍ਹਾ ਕੀ ਆ ਤੇ ਇਹ ਗਾਣਾ ਤੁਸੀਂ ਕਿਉਂ ਪਾਇਆ? ਜਦੋਂ ਤੁਹਾਨੂੰ ਲੋਕਾਂ ਨੇ ਮਾਫ ਕਰ ਦਿੱਤਾ, ਲੋਕਾਂ ਨੇ ਤੁਹਾਡੇ ਨਾਲ ਸਹਿਮਤੀ ਕਰ ਦਿੱਤੀ ਤੇ ਲੋਕਾਂ ਨੇ ਤੁਹਾਨੂੰ ਸਹਿਮਤੀ ਕਰਕੇ ਤੁਹਾਡਾ ਸਾਥ ਦਿੱਤਾ, ਹਰ ਇੱਕ ਨੇ ਤੁਹਾਡਾ ਸਾਥ ਦਿੱਤਾ, ਤੁਸੀਂ ਸਾਰੀ ਦੁਨੀਆ ਨੂੰ ਗਾਲਾਂ ਕੱਢ ਕੱਢ ਕੇ ਵੀਡੀਓ ਪਾ ਕੇ ਐਕਸ਼ਨ ਕਰ ਰਹੇ ਹੋ, ਫਿਰ ਬੰਦੇ ਦੇ ਪੁੱਤ ਨਹੀਂ ਨਾ ਤੁਸੀਂ ਬਣੇ। ਕੁੱਲੜ ਪੀਜ਼ੇ ਦੇ ਨਾਲ ਤੁਸੀਂ ਮਸ਼ਹੂਰ ਤੇ ਹੋਏ ਹੋ, ਪਰ ਦੁਨੀਆ ਦੇ ਤੁਸੀਂ ਜਿੱਥੇ ਸਦਭਾਵਨਾ ਲਈਆਂ, ਦੁਨੀਆ ਦੀਆਂ ਅਸੀਸਾਂ ਲਈਆਂ, ਉੱਥੇ ਅੱਜ ਦੁਨੀਆ ਦੀਆਂ ਤੁਸੀਂ ਗਾਲਾਂ ਲੈ ਰਹੇ ਹੋ, ਦੁਨੀਆ ਦੀਆਂ ਬਦ ਅਸੀਸਾਂ ਤੁਸੀਂ ਜਿਹੜੀਆਂ ਨਾ ਉਹ ਹਾਸਲ ਕਰ ਰਹੇ ਹੋ। ਉਹਦੀ ਕੁਆਲੀਫਿਕੇਸ਼ਨ ਵੀ ਦੇਣੀ ਪੈਣੀ ਹੈ। ਤੇ ਬਾਬਾ ਮੰਗੂ ਮਠ ਜੀ ਤੇ ਬਾਬਾ ਇੰਦਰਜੀਤ ਜੀ ਕਹਿੰਦੇ, ਤੁਸੀਂ ਵੀ ਜੋ ਕਹਿਣਾ ਚਾਹੁੰਦੇ ਹੋ ਲਾਈਵ ਦੇ ਵਿੱਚ ਕਹੋ, ਤੇ ਕੁਆਲੀਫਿਕੇਸ਼ਨ ਹੁਣੇ ਤੁਹਾਨੂੰ ਇੱਥੇ ਕਲੀਅਰੈਂਸ ਦੇਣੀ ਪਏਗੀ ਮੋਬਾਈਲ ਤੇ, ਜੈਪੁਰ ਚਾਹੇ ਕਿਤੇ ਵੀ ਹੋ। ਸੱਦਣ ਨੂੰ ਅਸੀਂ ਵੱਡਿਆਂ ਵੱਡਿਆਂ ਨੂੰ ਸੱਦ ਲੈਂਦੇ ਜਦੋਂ ਕਿਤੇ ਪਹੁੰਚ ਜਾਈਏ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਹ ਗੱਲ ਇਹ ਹੈ ਕਿ ਅਸੀਂ ਉਦੋਂ ਜਦੋਂ ਪਹੁੰਚੇ ਸੀ ਇੱਥੇ, ਸਾਨੂੰ ਇਹ ਸੀਗਾ ਕਿ ਬਹੁਤ ਜ਼ਿਆਦਾ ਰੋ ਰੋ ਕੇ ਵੀਡੀਓ ਜਦੋਂ ਦੇਖੀਆਂ, ਇੱਥੋਂ ਵੀ ਸਾਨੂੰ ਫੌਜਾਂ ਦੀਆਂ ਕਾਲਾਂ ਆਈਆਂ ਕਿ ਇੱਕ ਵਾਰੀ ਆ ਕੇ ਹੌਸਲਾ ਦਿਓ, ਕਿਤੇ ਆਪਣੇ ਆਪ ਦੇ ਨਾਲ ਕੋਈ ਆਪ ਖੁਦਕੁਸ਼ੀ ਨਾ, ਆਪਣੇ ਸਰੀਰ ਦੀ ਹੱਤਿਆ ਨਾ ਕਰ ਲੈਣ।
ਉਹਨਾਂ ਨੂੰ ਦੱਸਣਾ ਪਊਗਾ ਗਾਣਾ ਕਿਉਂ ਚਾੜਿਆ ਕਿ ਪਹਿਲਾਂ ਨਾ ਚੜਿਆ। ਹਾਂ, ਦੱਸਣਾ ਪਊ ਲੋਕਾਂ ਵਾਸਤੇ, ਚੰਗੀ ਗੱਲ ਉਹਦੇ ਵਾਸਤੇ।
ਇਸ ਕਰਕੇ ਅਸੀਂ ਫਿਰ ਪਹੁੰਚੇ। ਹੁਣ ਜਦੋਂ ਉਹਨਾਂ ਨੇ ਵੀਡੀਓ ਅਗਾਂਹ ਹੋਰ ਪਾਣੀਆਂ ਸ਼ੁਰੂ ਕਰਤੀਆਂ, ਗੱਲ ਇਹ ਕਿ ਜਦੋਂ ਸਿਰ ਤੇ ਦਸਤਾਰ ਹੋਵੇ ਤੇ ਜਿਹੜੇ ਨਾਲ ਦੀ ਆ ਉਹਨਾਂ ਦੀ ਬੀਬੀ, ਉਹਨਾਂ ਦੇ ਕੱਪੜੇ ਵੀ ਘੱਟ ਪਾਏ ਹੋਣ, ਸਿਰ ਵੀ ਨੰਗਾ ਹੋਵੇ, ਉਹ ਸੁੰਦਰ ਨਹੀਂ ਲੱਗਦਾ।
ਜਾਂ ਵਿੱਚ ਵੀਡੀਓ ਦੇ ਕਹਿਣਾ ਪਊਗਾ ਮੈਂ ਮਾਫੀ ਮੰਗ ਕੇ ਵੀਡੀਓ ਦੁਬਾਰਾ ਪਾਉਣਾ ਤੇ ਮੈਨੂੰ ਮਾਫ ਕਰ ਦਿਓ, ਫਿਰ ਨਹੀਂ ਮੁੱਕਦੀ। ਤਾਂ ਬਾਬਾ ਜੀ ਕਰੋ ਗੱਲ।
ਇੱਕ ਗਾਲਾਂ ਕੱਢਣੀਆਂ ਗਾਣਿਆਂ ਦੇ ਵਿੱਚ ਉਹ ਸਹੀ ਨਹੀਂ ਗੱਲ। ਅਸੀਂ ਜਦੋਂ ਹੱਕ ਦੇ ਵਿੱਚ ਆਏ, ਕਈਆਂ ਦਾ ਸਾਨੂੰ ਵੀ ਸਾਡਾ ਵੀ ਵਿਰੋਧ ਕਈਆਂ ਨੇ ਕੀਤਾ, ਤੁਸੀਂ ਕਿਉਂ ਹੱਕ ਦੇ ਵਿੱਚ ਪਹੁੰਚੇ? ਪਰ ਉਦੋਂ ਸਾਨੂੰ ਇਹ ਸੀਗਾ ਕਿ ਇੱਕ ਵਾਰੀ ਗਲਤੀ ਮਾਫ ਕੀਤੀ ਜਾਵੇ, ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਹੀ ਆਪਣਾ ਜੀਵਨ ਬਤੀਤ ਕਰਨ, ਤਾਂ ਹੱਕ 'ਚ ਆਉਣ ਦਾ ਸਾਡਾ ਇਹ ਕਾਰਨ ਸੀ। ਪਰ ਹੁਣ ਜਿਹੜੀ ਉਹਨਾਂ ਨੇ ਵੀਡੀਓ ਅਗਾਂਹ ਹੋਰ ਪਾ ਰਹੇ ਆ, ਕਰ ਰਹੇ, ਉਹ ਬਿਲਕੁਲ ਰੋਂਗ ਕਰ ਰਹੇ ਆ, ਗਲਤ ਕਰ ਰਹੇ ਆ, ਗੁਰਮਤਿ ਦੇ ਅਸੂਲਾਂ ਤੋਂ ਉਲਟ ਕਰ ਰਹੇ ਆ। ਸੋ ਇਹ ਮਾਫੀ ਦੀ ਗੱਲ ਇਹ ਨਹੀਂ ਸੀ ਕਿ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਜੋ ਮਰਜ਼ੀ ਕਰੋ, ਇਹ ਗੱਲ ਨਹੀਂ ਸੀ ਉਦੋਂ ਵੀ ਤੇ ਹੁਣ ਵੀ। ਅਸੀਂ ਕਹਿੰਦੇ ਆ ਕਿ ਜਿਹੜੀਆਂ ਵੀਡੀਓ ਪਾਈਆਂ ਉਹ ਸਾਰੀਆਂ ਭਲਾ ਮਾਨਸ ਨਾਲ ਡਿਲੀਟ ਕਰਕੇ ਤੇ ਸਾਰੀਆਂ ਸੰਗਤਾਂ ਦੇ ਪਾਸੋਂ ਹੱਥ ਜੋੜ ਕੇ ਮਾਫੀ ਮੰਗੇ ਕਿ ਹਾਂ ਵੀ ਸਾਡੀ ਗਲਤੀ ਆ। ਅਸੀਂ ਇਹ ਗੱਲ ਕਿੰਨੀ ਮਾੜੀ ਗੱਲ ਹੈ ਕਿ ਇਹ ਕਹਿ ਦੇਣਾ ਗਾਣੇ ਦੇ ਵਿੱਚ ਹੀ ਉਹ ਗਾਣਾ ਹੀ ਗਾ ਰਿਹਾ, ਉਹਦੇ ਵਿੱਚ ਐਕਟਿੰਗ ਕਰਕੇ ਕਹਿ ਦੇਣਾ ਦੁਨੀਆ ਸਾਰੀ, ਮਤਲਬ ਗਾਲ ਕਰਨੀ ਭੈਣ ਚੋਦ, ਕਿੰਨੀ ਮਾੜੀ ਗੱਲ ਹੈ। ਸੋ ਇਹ ਸਾਰੀ ਦੁਨੀਆ ਨੂੰ ਮਾੜਾ ਕਹਿਣਾ ਬਹੁਤ ਮਾੜੀ ਗੱਲ ਹੈ। ਸੋ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ।
ਤਾਰੇ ਸੋਏ।
ਅਸਲ ਤਾਂ ਸਿੱਖ ਦਾ ਜੀਵਨ ਤਾਂ ਇਹੋ ਜਿਹਾ, ਸਾਰਿਆਂ ਦਾ ਕਿਰਦਾਰ ਜਿਹੜਾ ਆਪਣਾ ਉੱਚਾ ਹੋਵੇ ਤੇ ਸਾਰਿਆਂ ਦੇ ਕਿਰਦਾਰ ਫਿਰ ਉੱਚੇ ਲੱਗਦੇ ਆ। ਸੋ ਇਸ ਕਰਕੇ ਅਸੀਂ ਇਹ ਕਪਲ ਜੋੜੀ ਨੂੰ ਦੋਨਾਂ ਨੂੰ ਹੀ ਕਹਿੰਦੇ ਆ ਕਿ ਆਉਣ ਵਾਲੇ ਸਮੇਂ ਤੇ ਕੁਛ ਇੱਦਾਂ ਦਾ ਨਾ ਹੋਵੇ। ਜਿਹੜੀ ਪਾਈ ਹੋਈ ਵੀਡੀਓ, ਉਹਦੀ ਵੀ ਤੁਸੀਂ ਆਪਣੀ ਸਫਾਈ ਸਾਰੀ ਦੇ ਕੇ ਮਾਫੀ ਮੰਗੋ। ਜੇ ਨਹੀਂ ਤੁਸੀਂ ਕਰਦੇ ਆ, ਤੁਸੀਂ ਇੱਥੇ ਹੀ ਆ, ਤੇ ਜੇ ਅੱਜ ਜੈਪੁਰ ਆ, ਕੱਲ੍ਹ ਨੂੰ ਪਰਸੋਂ ਨੂੰ ਆ ਜਾਣਗੇ, ਉਦੋਂ ਚੱਕ ਲਾਂਗੇ ਆ ਕੇ। ਜੇ ਅਸੀਂ ਇਹੋ ਕੋਈ ਸਫਾਈ ਨਾ ਦਿੱਤੀ, ਵੀਡੀਓ ਦੀ ਪੈਂਦੀਆਂ ਰਹੀਆਂ, ਫਿਰ ਅਸੀਂ ਛਿੱਤਰ ਫੇਰਾਂਗੇ ਚੰਗੀ ਤਰ੍ਹਾਂ, ਹਨਾ, ਚਾਹੇ ਉਹ ਇਹ ਬੰਦਾ ਹੈ ਚਾਹੇ ਉਹ ਬੀਬੀ ਹੈ, ਜੇ ਕੋਈ ਗਲਤ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਬਾਬਾ ਜੀ,
ਕੋਈ ਨਹੀਂ, ਮੈਂ ਬੈਠਾ ਇੱਥੇ, ਮੈਂ ਕਿਹਾ ਤਾਂ ਮਾਫੀ ਲੈ ਕੇ ਜਾਊਂਗਾ, ਮੈਂ ਕਹਿ ਤਾਂ ਰਿਹਾ, ਮੈਂ ਕਰਤਾ ਬਚਨ ਵੀ ਮੈਂ ਮਾਫੀ ਲੈ ਕੇ ਜਾਊਂਗਾ, ਉਹਨਾਂ ਨਾਲ ਗੱਲ ਕਰਦਾ ਪਿਆ ਮੈਂ, ਬਸ ਠੀਕ ਆ, ਤੁਸੀਂ ਕਰੋ ਜੋ ਕਰਨਾ।
ਹਾਂ, ਕਰੋ ਬਚਨ ਤੇ ਕਰੋ ਨਾ, ਕੀ ਲੈ ਕੇ ਜਾਣਾ। ਬਾਬਾ ਜੀ ਨੇ ਵੀ ਦੱਸ ਦਿੱਤਾ ਮੰਗੂ ਮੱਠ ਨੇ ਵੀ ਕਿ ਮਾਫੀ ਦੀ ਵੀਡੀਓ ਲੈ ਕੇ ਤੇ ਮਾਫੀ ਦੀ ਵੀਡੀਓ ਲੈ ਕੇ ਜਾਵਾਂਗੇ ਤੇ ਇੱਥੋਂ ਇਹਦੀ ਜਿਹੜੀ ਹੈ ਕਲੀਅਰੈਂਸ ਲੈ ਕੇ ਜਾਵਾਂਗੇ, ਜਿਹੜਾ ਇਹਨੇ ਸਾਰੀ ਦੁਨੀਆ ਨੂੰ, ਕੋਈ ਇੱਕ ਨੂੰ ਨਹੀਂ, ਜੇ ਤੇਰੇ ਕੋਈ 10 ਵੈਰੀ ਹੋਣਗੇ, ਉਹਦੇ ਵਿੱਚ ਕੋਈ ਆਪਣੇ ਹੋਣਗੇ, ਕੋਈ ਰਿਸ਼ਤੇਦਾਰ ਹੋਣਗੇ, ਕੋਈ ਸ਼ਰੀਕ ਹੋਣਗੇ, ਉਹਨਾਂ ਨੂੰ ਕਹਿ, ਕੁਝ ਨੂੰ ਕਹਿ। ਇਹਦਾ ਮਤਲਬ ਇਹ ਨਹੀਂ ਕਿ ਸਾਰੀ ਦੁਨੀਆ ਤੂੰ ਲਪੇਟੇ 'ਚ ਲੈ ਲੇਗਾ। ਐਡਾ ਵੱਡਾ ਤੂੰ ਸਟਾਰ ਨਹੀਂ ਬਣਿਆ ਜਾਂ ਐਡਾ ਵੱਡਾ ਅਜੇ ਤੂੰ ਫੋਲੋਅਰ ਨਹੀਂ ਤੇਰੇ ਬਣੇ ਕਿ ਤੂੰ ਕੁਛ ਵੀ ਕਰ ਰਹੀ ਜਾਏਗਾ।
ਇੱਧਰ ਇਹ ਸਾਰਿਆਂ ਨੂੰ ਉੱਧਰ ਘੁਮਾਇਓ ਜਿੰਨੇ ਤੁਸੀਂ ਸੁਣਦੇ ਹੋ ਵੀ ਇਹ ਜਿਹੜੀ ਇਹਨਾਂ ਦੇ ਅਗਾਂਹ ਕਰ ਰਹੇ ਆ, ਠੀਕ ਕਰ ਰਹੇ ਕਿ ਗਲਤ ਕਰ ਰਹੇ ਆ?
ਸਹੀ ਗੱਲ ਕੀਤੀ ਇਹਨਾਂ ਨੇ।
ਨਹੀਂ, ਹੁਣ ਉਹ ਜੋ ਕਰ ਰਹੇ ਆ ਜਿਹੜੀ
ਤੁਹਾਨੂੰ ਪਤਾ ਹੁਣ ਕੀ ਕੀਤਾ ਉਹਨਾਂ ਨੇ? ਵੀਡੀਓ ਪਾਈ ਆ ਵੀ ਸਾਰੀ ਦੁਨੀਆ ਹੀ ਭੈਣ ਚੋਦ ਹੈ। ਜਿਹੜੇ ਬੰਦਿਆਂ ਨੇ ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਨੂੰ ਵੀ ਗਾਲਾਂ ਕੱਢ ਰਹੇ ਆ, ਜਦ ਕਿ ਉਸ ਤੋਂ ਬਾਬਾ ਜੀ ਆਏ ਸਪੋਰਟ ਕਰਨ ਜਦੋਂ ਇਹ ਕੰਮ ਹੋਇਆ ਵੀ ਅਸੀਂ ਤੇਰੇ ਨਾਲ ਖੜੇ ਆ ਸਿੰਘਾ, ਪਰਵਾਹ ਨਾ ਕਰ, ਜੇ ਕੰਮ ਹੋ ਗਿਆ ਅਸੀਂ ਤੇਰਾ ਸਾਥ ਦੇਵਾਂਗੇ। ਇਹਦਾ ਮਤਲਬ ਇਹਨਾਂ ਦੇ ਬਾਣੇ ਨੂੰ ਵੀ, ਇਹਨਾਂ ਨੂੰ ਵੀ, ਤੇ ਬਾਹਰੋਂ ਵੀਡੀਓ ਪੈ ਰਹੀਆਂ ਦੁਨੀਆ ਤੋਂ, ਲੋਕ ਹੁਣ ਗਾਲਾਂ ਕੱਢ ਰਹੇ ਆ ਵੀ ਤੁਸੀਂ ਸਾਨੂੰ ਵੀ ਲਪੇਟੇ 'ਚ ਲਿਆ। ਚੰਗਿਆਂ ਚੰਗਿਆਂ ਬੰਦਿਆਂ ਨੇ ਸਾਨੂੰ ਕਿੱਥੋਂ ਕਿੱਥੋਂ ਕਾਲਾਂ ਆ ਰਹੀਆਂ ਕਿ ਬਾਬਾ ਜੀ ਉੱਥੇ ਪਹੁੰਚ ਕਰੋ, ਤੇ ਸਾਡਾ ਤੇ ਜਾਣਾ ਬਣਦਾ, ਅਸੀਂ ਜਾਵਾਂਗੇ। ਤੇ ਇਹਨਾਂ ਦਾ ਜੋ ਇਹਨਾਂ ਦਾ ਬਣਦਾ ਹੁਣ ਬਾਬਾ ਜੀ ਤੁਸੀਂ ਦੇਖੋ, ਉਹ ਲੈ ਲੈਣਾ ਜੀ।
ਮਾੜਾ ਲਾਗੇ ਕਰ ਦਿਓ।
ਯਾਰ ਮੈਂ ਕੀ ਕਹਿਣਾ, ਤੁਸੀਂ ਬਾਬਾ ਜੀ ਬਹਿ ਜਾਓ, ਉਹਨਾਂ ਗੱਲ ਫੋਨ ਤੇ ਕਰਕੇ ਵੀਡੀਓ ਕਾਲ ਤੇ ਕਰਕੇ ਗੱਲ ਕਹਿਣੀ ਸਮਝਦੇ ਯਾਰ ਕਰੀ ਜਾਂਦੇ।
ਹਾਂ ਹਾਂ ਹਾਂ, ਕਰਦੇ ਆ, ਕੋਈ ਨਹੀਂ, ਕਰੋ ਹੁਣ ਗੱਲ। ਸੋ ਇੱਕ ਮਿੰਟ ਰੁਕੋ।
ਬਾਬਾ ਜੀ ਬਹਿ ਜਾਓ, ਵੀਡੀਓ ਕਾਲਿੰਗ ਉਹਨਾਂ ਮੈਂ ਫੋਨ ਤੇ ਗੱਲ ਕਰਦਾ, ਵੀਡੀਓ ਕਾਲਿੰਗ ਤੇ।
ਠੀਕ ਹੈ ਜੀ, ਬਾਕੀ ਆਉਣ ਵਾਲੀ ਸਮਾਂ ਜਿਹੜਾ ਖਬਰ ਹੈ ਸਾਰੀ ਦਿੰਦੇ ਆ, ਮਹਾਰਾਜ ਕਿਰਪਾ ਕਰਨ।
ਪਤਾ।